ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਸੁਪਰੀਮ ਕੋਰਟ ਨਾਲ ਜੁੜੀ ਹੋਈ ਹੈ। ਸੁਪਰੀਮ ਕੋਰਟ ਦੇ ਜੱਜਾਂ ਨੂੰ ਲੈ ਕੇ ਅਹਿਮ ਫੈਸਲਾ ਲਿਆ ਗਿਆ। ਦੱਸ ਦਈਏ ਕਿ ਜਿਹੜਾ ਜਾਇਦਾਦ ਦਾ ਮਾਮਲਾ ਸਾਹਮਣੇ ਆਇਆ ਸੀ ਹਾਈ ਕੋਰਟ ਦੇ ਜੱਜ ਦਾ, ਤਾਂ ਉਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਵੀ ਸਖਤ ਨਜ਼ਰ ਆ ਰਿਹਾ। ਦੱਸ ਦਈਏ ਕਿ ਜੋ ਦਿੱਲੀ ਹਾਈ ਕੋਰਟ ਦੇ ਜੱਜ ਕੋਲੋਂ ਕਰੋੜਾਂ ਰੁਪਏ ਜਿਹੜੇ ਆ ਘਰ ਚੋਂ ਲੱਭੇ ਸੀ, ਜਦੋਂ ਅੱਗ ਲੱਗ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੱਜਾਂ ਨੂੰ ਲੈ ਕੇ ਕਈ ਸਵਾਲ ਖੜੇ ਹੋ ਰਹੇ ਸੀ ਅਤੇ ਉਸੇ ਦੇ ਚੱਲਦਿਆਂ ਹੁਣ ਪਾਰਦਰਸ਼ਤਾ ਬਣਾਉਣ ਦੇ ਲਈ ਸੁਪਰੀਮ ਕੋਰਟ ਵੱਲੋਂ ਵੱਡਾ ਫੈਸਲਾ ਲਿਆ ਗਿਆ। ਮੁੱਖ ਜੱਜ ਸੀਜੀਆਈ ਸੰਜੀਵ ਖੰਨਾ ਵੱਲੋਂ ਵੱਡੇ ਜਿਹੜਾ ਫੈਸਲਾ ਲੈਂਦਿਆਂ ਆਦੇਸ਼ ਜਾਰੀ ਕੀਤੇ ਗਏ ਨੇ ਕਿ ਹੁਣ ਜੱਜ ਨੇ ਜਿਹੜੇ ਉਹ ਆਪਣੀ ਜਾਇਦਾਦ ਦਾ ਜਿਹੜੀ ਆ ਜਨਤਕ ਕਰਨਗੇ, ਜਾਇਦਾਦ ਦਾ ਵਿਉਰਾ ਜਿਹੜਾ ਜਨਤਕ ਕੀਤਾ ਜਾਏਗਾ। ਦੱਸ ਦਈਏ ਕਿ ਸੁਪਰੀਮ ਕੋਰਟ ਦੇ 30 ਜੱਜਾਂ ਨੇ ਜਾਇਦਾਦ ਦੇ ਵੇਰਵੇ ਨਸ਼ਰ ਕਰਨ ਦੀ ਪੇਸ਼ਕਸ਼ ਕੀਤੀ ਹੈ, ਤਾਂ ਨਿਆਂਪਾਲਿਕਾ 'ਚ ਪਾਰਦਰਸ਼ਤਾ ਯਕੀਨੀ ਬਣਾਉਣ ਦਾ ਫੈਸਲਾ ਇਹ ਨਜ਼ਰ ਆ ਰਿਹਾ। ਅਹੁਦਾ ਸੰਭਾਲਣ ਮੌਕੇ ਜਨਤਕ ਕਰਨਾ ਹੋਵੇਗਾ ਜਾਇਦਾਦ ਦਾ ਵਿਉਰਾ। ਆਪਣੀ ਇੱਛਾ ਅਨੁਸਾਰ ਹੀ ਜਾਇਦਾਦ ਦਾ ਖੁਲਾਸਾ ਕਰਨ ਦਾ ਅਧਿਕਾਰ ਹੈ। ਸੀਜੀਆਈ ਸੰਜੀਵ ਖੰਨਾ ਨੇ ਆਪਣੀ ਜਾਇਦਾਦ ਦਾ ਐਲਾਨ ਕਰਨ ਦੀ ਵੀ ਪੇਸ਼ਕਸ਼ ਕੀਤੀ ਹੈ। ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਹੁਣ ਜਿਹੜੀ ਆ ਉਹ ਵੱਡੇ ਪੱਧਰ ਤੇ ਆਵਾਜ਼ ਬੁਲੰਦ ਹੋਈ ਆ, ਖਾਸ ਕਰਕੇ ਉਦੋਂ ਤੋਂ ਜਦੋਂ ਜਿਹੜੇ ਨਵੇਂ ਜਿਹੜੇ ਆ ਇਹ ਨਵਾਂ ਮਾਮਲਾ ਸਾਹਮਣੇ ਆਇਆ ਸੀ ਕਿ ਅਚਾਨਕ ਜਿਹੜੀ ਆ ਇੱਕ ਜੱਜ ਦੇ ਘਰ ਵਿੱਚ ਅੱਗ ਲੱਗ ਜਾਂਦੀ ਆ ਅਤੇ ਉਸ ਜੱਜ ਦੇ ਘਰ ਤੋਂ ਕਰੋੜਾਂ ਰੁਪਏ ਦੀ ਜਾਇਦਾਦ, ਪੈਸੇ ਮਿਲਦੇ ਆ ਕਰੋੜਾਂ ਰੁਪਏ, ਅਤੇ ਉਸੇ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਜੱਜਾਂ ਨੂੰ ਲੈ ਕੇ ਖੜੇ ਹੋ ਰਹੇ ਸੀ। ਤਾਂ ਇਸ ਸਭ ਨੂੰ ਦੇਖਦੇ ਆ ਹੁਣ ਸੁਪਰੀਮ ਕੋਰਟ ਵੱਲੋਂ ਵੱਡਾ ਫੈਸਲਾ ਲਿਆ ਗਿਆ, ਖਾਸ ਕਰਕੇ ਸੀਜੀਆਈ ਜਾਣੀ ਕਿ ਚੀਫ ਜਸਟਿਸ ਆਫ ਇੰਡੀਆ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਸਾਰੇ ਜੱਜ ਆਪਣੀ ਜਾਇਦਾਦ ਨਸ਼ਰ ਕਰਨਗੇ। ਹਾਲਾਂਕਿ ਉਹਨਾਂ ਦਾ ਆਪਣਾ ਅਧਿਕਾਰ ਹੈ ਕਿ ਉਹ ਜਾਇਦਾਦ ਨਸ਼ਰ ਕਰਨਗੇ ਜਾਂ ਨਾ, ਪਰ ਕਰੀਬ 30 ਜੱਜਾਂ ਨੇ ਇਹ ਫੈਸਲਾ ਲਿਆ ਹੈ ਕਿ ਉਹ ਆਪਣੀ ਆਪਣੀ ਜਾਇਦਾਦ ਦਾ ਵਿਉਰਾ ਜਿਹੜਾ ਜਨਤਕ ਤੌਰ ਤੇ ਜਿਹੜੇ ਆ ਐਲਾਨ ਕਰਨਗੇ ਤੇ ਇੱਥੋਂ ਤੱਕ ਕਿ ਹੁਣ ਜਦੋਂ ਨਵੀਂ ਨਿਯੁਕਤੀ ਹੋਏਗੀ ਤਾਂ ਉਸ ਸਮੇਂ ਜਾਇਦਾਦ ਦਾ ਖੁਲਾਸਾ ਕਰਨਾ ਹੋਵੇਗਾ। ਅਤੇ ਉੱਥੇ ਹੀ Chief Justice of India Sanjeev Khanna ਵੱਲੋਂ ਵੀ ਆਪਣੀ ਜਾਇਦਾਦ ਦਾ ਐਲਾਨ ਕਰਨ ਦਾ ਪੇਸ਼ਕਸ਼ ਕੀਤੀ ਗਈ ਆ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਪੱਧਰ ਤੱਕ ਹੁਣ ਇਹ ਆਵਾਜ਼ ਜਿਹੜੀ ਆਪਣੇ ਆਪ ਪਹੁੰਚੀ ਹੈ ਕਿ ਇੱਕ ਪਾਸੇ ਹਾਈ ਕੋਰਟ ਦੇ ਜੱਜ ਦੇ ਘਰ ਵਿੱਚ ਅੱਗ ਲੱਗਦੀ ਹੈ ਤੇ ਉੱਥੋਂ ਕਰੋੜਾਂ ਰੁਪਏ ਦੀ ਨਕਦੀ ਬਰਾਮਦ ਹੁੰਦੀ ਹੈ, ਜਿਸ ਨੂੰ ਲੈ ਕੇ ਖੂਬ ਸਵਾਲ ਖੜੇ ਹੁੰਦੇ ਨੇ। ਅਤੇ ਜਸਟਿਸ ਨੂੰ ਲੈ ਕੇ ਅਕਸਰ ਜਿੱਥੇ ਪਹਿਲਾਂ ਹੀ ਲੋਕ ਕਾਫੀ ਲੰਬਾ ਸਮਾਂ ਜਿਹੜਾ ਕੋਰਟ ਕਚਹਿਰੀਆਂ ਦੇ ਚੱਕਰ ਕੱਟਦੇ ਨੇ, ਤਾਂ ਉੱਥੇ ਹੀ ਇਹ ਜਦੋਂ ਮਾਮਲਾ ਆ ਜਾਂਦਾ ਹੈ ਤਾਂ ਪੈਸਿਆਂ ਨਾਲ ਜੁੜਿਆ ਹੋਇਆ ਮਾਮਲਾ ਸੀਗਾ, ਜਿਸ ਦੇ ਚੱਲਦਿਆਂ ਸੀਜੀਆਈ ਨੂੰ ਆਪਣੇ ਜਿਹੜੇ ਆ ਖਾਸ ਕਰਕੇ ਸੁਪਰੀਮ ਕੋਰਟ ਨੂੰ ਪਾਰਦਰਸ਼ਤਾ ਬਣਾਉਣ ਦੇ ਲਈ ਇਹ ਫੈਸਲਾ, ਇਹ ਕਦਮ ਚੁੱਕਣਾ ਪਿਆ ਕਿ ਕਰੀਬ ਐਸਸੀ ਦੇ 30 ਜੱਜਾਂ ਨੇ ਜਿਹੜੇ ਆ ਉਹ ਫੈਸਲਾ ਲਿਆ ਹੈ ਕਿ ਆਪਣੀ ਜਾਇਦਾਦ ਜਿਹੜੀ ਆ ਉਹ ਜਿਹੜੀ ਆ ਜਨਤਕ ਤੌਰ ਤੇ ਜਿਹੜੀ ਆ ਸਾਹਮਣੇ ਲੈ ਕੇ ਆਉਣਗੇ ਕਿ ਕਿੰਨੀ ਉਹਨਾਂ ਕੋਲ ਪੈਸੇ ਨੇ, ਕਿੰਨਾ ਉਹਨਾਂ ਕੋਲ ਜਾਇਦਾਦ ਹੈ। ਤਾਂ ਇਹ ਕਿਤੇ ਨਾ ਕਿਤੇ ਵੱਡੀ ਰਾਹਤ ਦੀ ਖਬਰ ਵੀ ਹੈ ਲੋਕਾਂ ਦੇ ਲਈ, ਖਾਸ ਕਰਕੇ ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਦੇ ਲਈ ਇਹ ਵੱਡਾ ਕਦਮ ਵੀ ਹੈ। ਤੇ ਸੀਜੇਆਈ ਖੰਨਾ ਨੇ ਵੀ ਆਪਣੀ ਜਾਇਦਾਦ ਦਾ ਐਲਾਨ ਕਰਨ ਦੀ ਪੇਸ਼ਕਸ਼ ਕੀਤੀ ਹੈ। ਤਾਂ ਸਿਖਰਲੀ ਅਦਾਲਤ ਦੇ ਪੂਰਨ ਬੈਂਚ ਨੇ ਇਹ ਫੈਸਲਾ ਕੀਤਾ ਹੈ ਕਿ ਉਹ ਆਪਣੇ ਜਾਇਦਾਦ ਦਾ ਜਿਹੜੀ ਆ ਉਹ ਜਨਤਕ ਤੌਰ ਤੇ ਐਲਾਨਣਗੇ, ਜਨਤਕ ਤੌਰ ਤੇ ਆਪਣਾ ਵਿਉਰਾ ਜਿਹੜਾ ਜਾਇਦਾਦ ਦਾ ਉਹ ਦੇਣਗੇ। ਤਾਂ ਇਸੇ ਦੇ ਚੱਲਦਿਆਂ ਕਿਤੇ ਨਾ ਕਿਤੇ ਸੁਪਰੀਮ ਕੋਰਟ ਵੱਲੋਂ ਜੋ ਫੈਸਲਾ ਲਿਆ ਗਿਆ, ਤਾਂ ਇਸ ਦਾ ਅਸਰ ਹੁਣ ਸੁਭਾਵਿਕ ਇਹ ਹੈ ਕਿ ਹੁਣ ਹੇਠਲੇ ਪੱਧਰ ਤੱਕ ਵੀ ਪਹੁੰਚੇਗਾ, ਯਾਨੀ ਕਿ ਜ਼ਿਲ੍ਹਾ ਅਦਾਲਤਾਂ ਤੱਕ ਵੀ ਇਹ ਮਸਲਾ ਪਹੁੰਚੇਗਾ ਤੇ ਜ਼ਿਲ੍ਹਾ ਅਦਾਲਤਾਂ ਦੇ ਜੱਜ ਸਾਹਿਬਾਨ ਵੀ ਆਪਣੀ ਆਪਣੀ ਜਾਇਦਾਦ ਦੇ ਜਿਹੜੇ ਆ ਉਹ ਵਿਉਰੇ ਨੇ ਜਨਤਕ ਕਰਨਗੇ ਅਤੇ ਜਿਹੜੀ ਪਾਰਦਰਸ਼ਤਾ ਲਿਆਉਣ ਦੇ ਲਈ ਕਿਤੇ ਨਾ ਕਿਤੇ ਇਹ ਕਾਨੂੰਨੀ ਤੌਰ ਤੇ ਜਾਂ ਕਹਿ ਸਕਦੇ ਹੋ ਕਿ ਜਿਹੜੀ ਇਹ ਵੱਖ-ਵੱਖ ਤਰੀਕੇ ਨਾਲ ਜਿਹੜੇ ਆ ਸਵਾਲ ਖੜੇ ਹੋ ਰਹੇ ਸੀਗੇ ਕਾਨੂੰਨ ਵਿਵਸਥਾ ਤੇ, ਉਸ ਨੂੰ ਬਣਾਈ ਰੱਖਣ ਦੇ ਲਈ ਇਹ ਜੱਜ ਸਾਹਿਬਾਨਾਂ ਦਾ ਵੱਡਾ ਅਹਿਮ ਫੈਸਲਾ, ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਵੱਲੋਂ ਇਹ ਅਹਿਮ ਫੈਸਲਾ ਲਿਆ ਗਿਆ। 30 ਜੱਜ ਸਾਹਿਬਾਨਾਂ ਨੇ ਫੈਸਲਾ ਲਿਆ ਹੈ ਕਿ ਉਹ ਆਪਣੀ ਆਪਣੀ ਜਿਹੜੀ ਜਾਇਦਾਦ ਹੈ ਉਸ ਦਾ ਵਿਉਰਾ ਜਨਤਕ ਕਰਨਗੇ।